ਸਾਡੇ ਪਿੰਡ ਦਿਆ ਹਾਕਮਾ, ਤੂੰ ਮੁੰਡਿਆਂ ਨੂੰ ਸਮਝਾ। ਸਾਡੇ ਪਿੰਡ ਦਿਆ ਹਾਕਮਾ, ਤੂੰ ਮੁੰਡਿਆਂ ਨੂੰ ਸਮਝਾ। ਪੱਗਾਂ ਤਾਂ ਬੰਨ੍ਹਦੇ ਪੋਚਵੀਆਂ ਤੇ ਲੜ ਲੈਂਦੇ ਲਮਕਾ। ਪੱਗਾਂ ਤਾਂ ਬੰਨ੍ਹਦੇ ਪੋਚਵੀਆਂ ਤੇ ਲੜ ਲੈਂਦੇ ਲਮਕਾ। ਜਵਾਨੀ ਮੁਸ਼ਕਣ ਬੂਟੀ ਵੇ ਜ਼ਾਲਮਾ, ਸੰਭਲ ਕੇ ਵਰਤਾ। ਜਵਾਨੀ ਮੁਸ਼ਕਣ ਬੂਟੀ ਵੇ ਜ਼ਾਲਮਾ, ਸੰਭਲ ਕੇ ਵਰਤਾ। ਜਵਾਨੀ ਮੁਸ਼ਕਣ ਬੂਟੀ ਵੇ ਜ਼ਾਲਮਾ, ਸੰਭਲ ਕੇ ਵਰਤਾ ਜਵਾਨੀ। ਸੱਸ ਦੀ ਜਾਈ ਦੂਰ ਵਿਆਹੀ, ਸਾਡੇ ਮਨ ਵਿੱਚ ਚਾਅ। ਸੱਸ ਦੀ ਜਾਈ ਦੂਰ ਵਿਆਹੀ, ਸਾਡੇ ਮਨ ਵਿੱਚ ਚਾਅ। ਨੀ ਸਹੁਰੇ ਦੀਏ ਜਾਈਏ ਕਦੇ ਪ੍ਰਾਹੁਣੇ ਆ, ਨੀ ਸਹੁਰੇ ਦੀਏ ਜਾਈਏ ਕਦੇ ਪ੍ਰਾਹੁਣੇ ਆ, ਨੀ ਸਹੁਰੇ ਦੀਏ ਜਾਈਏ ਕਦੇ ਪ੍ਰਾਹੁਣੇ ਆ, ਨੀ ਸਹੁਰੇ। ਭੂਆ ਤਾਂ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ। ਭੂਆ ਤਾਂ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ। ਭੂਆ ਨੱਚਦੀ ਅੱਡੀਆਂ ਦੇ ਜ਼ੋਰ, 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 ਭੂਆ ਨੱਚਦੀ ਅੱਡੀਆਂ ਦੇ ਜ਼ੋਰ। ਧੀ ਵੀਰ ਦੀ ਭਤੀਜੀ ਮੇਰੀ, ਭੂਆ ਕਹਿ ਕੇ ਗੱਲ ਕਰਦੀ। ਧੀ ਵੀਰ ਦੀ ਭਤੀਜੀ ਮੇਰੀ, ਭੂਆ ਕਹਿ ਕੇ ਗੱਲ ਕਰਦੀ। ਧੀ ਵੀਰ ਦੀ ਭਤੀਜੀ ਮੇਰੀ, ਭੂਆ ਕਹਿ ਕੇ ਗੱਲ ਕਰ। ਰਾਤੀਂ ਤਾਂ ਆ ਗਈ ਪੂਰੀ ਹਨੇਰੀ, ਰਾਤੀਂ ਤਾਂ ਆ ਗਈ ਪੂਰੀ ਹਨੇਰੀ, ਸਾਰਿਆਂ ਨੂੰ ਪੈ ਗਈ ਆਪੋ ਆਪਣੀ, ਸਾਰਿਆਂ ਨੂੰ ਪੈ ਗਈ ਆਪੋ ਆਪਣੀ। ਮੇਰੇ ਸਹੁਰੇ ਨੇ ਚੱਕ ਲਈ, ਮੇਰੇ ਸਹੁਰੇ ਨੇ ਚੱਕ ਲਈ ਰੰਨ ਆਪਣੀ, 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 ਮੇਰੇ ਸਹੁਰੇ ਨੇ ਚੱਕ ਲਈ ਰੰਨ ਆਪਣੀ। ਆਉਣ ਜਾਣ ਨੂੰ ਨੌ ਦਰਵਾਜ਼ੇ, ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ। ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ। ਕੱਢ ਕਲੇਜਾ ਤੈਨੂੰ ਦਿੱਤਾ ਮਾਂ ਭੈਣ ਤੋਂ ਚੋਰੀ। ਕੱਢ ਕਲੇਜਾ ਤੈਨੂੰ ਦਿੱਤਾ ਮਾਂ ਭੈਣ ਤੋਂ ਚੋਰੀ। ਚੱਕ ਲੋ, ਚੱਕ ਲੋ, ਚੱਕ ਲੋ ਬੰਤੋ ਨੂੰ, ਨਾ ਡਾਕਾ ਨਾ ਚੋਰੀ। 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 ਲੰਮੇ ਲੰਮੇ ਤੰਦ ਨੀ ਮੈਂ ਤੱਕਲੇ ਤੇ ਪਾਉਨੀ ਆਂ, ਲੰਮੇ ਲੰਮੇ ਤੰਦ ਨੀ ਮੈਂ ਤੱਕਲੇ ਤੇ ਪਾਉਨੀ ਆਂ। ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਨੀ ਆਂ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਨੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ, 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 ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ।
ਜੇ ਸੜਿਓ ਸੋਡਾ ਵਿਆਹ ਨਹੀਂਓ ਹੁੰਦਾ, ਜੇ ਸੜਿਓ ਸੋਡਾ ਵਿਆਹ ਨਹੀਂਓ ਹੁੰਦਾ, ਤੜਕੇ ਉੱਠ ਕੇ ਨਹਾਇਆ ਕਰੋ, ਰੰਨਾਂ ਵਾਲਿਆਂ ਦੇ ਪੈਰੀਂ ਹੱਥ ਲਾਇਆ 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 ਕਰੋ। ਆਉਣ ਨੇਰੀਆਂ, ਜਾਣ ਨੇਰੀਆਂ, ਚੰਨਾ ਸੱਥ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ, ਚੰਨਾ ਸੱਥ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ, ਚੰਨਾ ਸੱਥ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ, ਚੰਨਾ ਸੱਥ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ। ਭੈਣ ਪਚਰ ਕੇ ਲਾਟੂ ਵਰਗੀ ਸਾਹਮਣੇ ਆਣ ਖਲੋ ਗਈ, ਭੈਣ ਪਚਰ ਕੇ ਲਾਟੂ ਵਰਗੀ ਸਾਹਮਣੇ ਆਣ ਖਲੋ ਗਈ, ਮੈਨੂੰ ਨੱਚ ਲੈਣ ਦਿਓ ਨੀ, ਹੁਣ ਮੈਂ ਨੱਚਣ ਜੋਗੀ ਹੋ ਗਈ, ਮੈਨੂੰ ਨੱਚ ਲੈਣ ਦਿਓ ਨੀ, ਹੁਣ ਮੈਂ ਨੱਚਣ ਜੋਗੀ ਹੋ ਗਈ, ਮੈਨੂੰ ਨੱਚ ਲੈਣ ਦਿਓ ਨੀ, ਹੁਣ ਮੈਂ ਨੱਚਣ ਜੋਗੀ ਹੋ। ਰਾਤੀਂ ਤਾਂ ਕਹਿੰਦਾ ਕਾਂਟੇ ਮੈਂ ਕਢਾ ਦੂੰ, ਰਾਤੀਂ ਤਾਂ ਕਹਿੰਦਾ ਕਾਂਟੇ ਮੈਂ ਕਢਾ ਦੂੰ, ਦਿਨੇ ਤਾਂ ਦੇ ਗਿਆ ਜਵਾਬ ਬੀਬੀ ਨਣਦੇ, ਤੇਰਾ ਤਾਂ ਵੀਰਾ ਬੜਾ ਪੱਤੇਬਾਜ਼ ਬੀਬੀ ਨਣਦੇ, ਤੇਰਾ ਤਾਂ ਵੀਰਾ ਬੜਾ ਪੱਤੇਬਾਜ਼ ਬੀਬੀ ਨਣਦੇ, ਤੇਰਾ ਤਾਂ ਵੀਰਾ ਬੜਾ ਪੱਤੇਬਾਜ਼ ਬੀਬੀ ਨਣਦੇ, ਤੇਰਾ ਤਾਂ ਵੀਰਾ ਪੱਤੇਬਾਜ਼ ਬੀਬੀ ਨਣਦੇ, ਤੇਰਾ ਤਾਂ ਵੀਰਾ ਪੱਤੇਬਾਜ਼ ਬੀਬੀ ਨਣਦੇ। ਆਪ ਤੂੰ ਮੁੰਡਿਆ ਕੈਂਠਾ ਵੀ ਕਢਾ ਲਿਆ, ਆਪ ਤੂੰ ਮੁੰਡਿਆ ਕੈਂਠਾ ਵੀ ਕਢਾ ਲਿਆ, ਮੈਨੂੰ ਨਾ ਕਢਾ ਕੇ ਦਿੱਤੀ ਸੱਗੀ ਮੁੰਡਿਆ, ਵੇ ਤੂੰ ਰੱਖਦਾ ਦਿਲਾਂ ਵਿੱਚ ਠੱਗੀ ਮੁੰਡਿਆ, ਵੇ ਤੂੰ ਰੱਖਦਾ ਦਿਲਾਂ ਵਿੱਚ ਠੱਗੀ ਮੁੰਡਿਆ, ਵੇ ਤੂੰ ਰੱਖਦਾ ਦਿਲਾਂ ਵਿੱਚ ਠੱਗੀ ਮੁੰਡਿਆ। ਆ ਵੇ ਨਾਜਰਾ ਵੇ ਵੇ ਨਾਜਰਾ, ਆ ਵੇ ਨਾਜਰਾ ਵੇ ਵੇ ਨਾਜਰਾ, ਬੋਤਾ ਬੰਨ੍ਹ ਦਰਵਾਜ਼ੇ, ਵੇ ਬੋਤੇ ਤੇਰੇ ਨੂੰ ਪੋਹ ਦਾ ਟੋਕਰਾ, ਬੋਤੇ ਤੇਰੇ ਨੂੰ ਪੋਹ ਦਾ ਟੋਕਰਾ, ਤੈਨੂੰ ਦੋ ਪ੍ਰਸਾਦੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ।